ਗਉੜੀ ਮਹੱਲਾ ਪੰਜਵਾ। ਜੀਵਨ ਪਦਵੀ ਹਰ ਕੀ ਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਰਮ ਕਿਰਪਾਲੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਕਿਰਪਾ ਦੇ ਸਮੁੰਦਰ ਗਰੀਬ ਨਵਾਜ਼, ਸਰਬ ਗੁਣਾਂ ਦੇ ਦਾਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਪਤਿਤ ਪਾਵਨ ਭਗਤ ਵਛਲ ਸਤਿਗੁਰੂ ਸਾਹਿਬ ਜੀ ਸੰਗਤਾਂ ਦੇ ਤਾਈਂ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ। ਸਿੱਖਾਂ ਨੂੰ ਪੁੱਛਿਆ, ਸੱਚੇ ਮਾਤਾ ਜੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆਪਦੇ ਸੇਵਕਾਂ ਨੂੰ ਜੀਵਨ ਮੁਕਤੀ ਦੀ ਪਦਵੀ ਬਾਬਤ ਇਸ ਪਵਿੱਤਰ ਸ਼ਬਦ ਵਿੱਚ ਉਚਾਰਨ ਕਰਦੇ ਹਨ।
ਮਾਈਆਂ ਵੱਲ ਹੋ ਕੇ ਬਹਿ ਜਾਓ। ਗਉੜੀ ਮਹੱਲਾ ਪੰਜਵਾ। ਜੀਵਨ ਪਦਵੀ ਹਰ ਕੀ ਦਾਸ।
ਜੋ ਹਰੀ ਦੇ ਸੇਵਕ ਹਨ ਹੇ ਭਾਈ, ਉਹਨਾਂ ਨੂੰ ਜੀਵਨ ਮੁਕਤਾਂ ਦੀ ਪਦਵੀ ਸੱਚੇ ਪਾਤਸ਼ਾਹ ਨੇ ਬਖਸ਼ਣਾ ਕੀਤੀ ਹੈ। ਉਹ ਜਿਉਂਦੇ ਹੀ ਮੁਕਤ ਹਨ। ਜੀਵਨ ਮੁਕਤ ਜਿਸ ਦਾ ਭਗਵੰਤ ਸੁਖਮਨੀ ਸਾਹਿਬ ਜੀ ਕਿਹਾ ਹੈ, ਜਿਹਦੇ ਹਿਰਦੇ 'ਚ ਪਰਮੇਸ਼ਰ ਵਸਿਆ ਹੋਇਆ ਹੈ, ਉਹ ਜਿਉਂਦੇ ਹੀ ਮੁਕਤ ਹੋਣਗੇ। ਮਰਨ ਮੁਕਤ ਕਿਨ ਪਾਈ, ਭਗਤ ਜੀ ਨੇ ਦੱਸਿਆ ਹੈ ਬੇਣੀ ਜੀ ਨੇ, ਬੇਣੀ ਕਹਾ ਸੁਣਦੇ ਸੰਤੋ ਮਰਨ ਮੁਕਤ ਕਿਨ ਪਾਈ। ਉਹ ਜੀਵਨ ਜੋ ਚੇਤਨ ਸਰੂਪ ਹੈ ਨਾ ਸਾਰੇ ਦੇ ਅੰਦਰ, ਉਸ ਦੀ ਪਦਵੀ ਦੀ ਪ੍ਰਾਪਤੀ ਜੋ ਹਰੀ ਦੇ ਸੇਵਕ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ।
ਜਿਨ ਮਿਲਿਆ ਆਤਮ ਪਰਗਾਸ।
ਉਹ ਕੌਣ ਹਨ ਮਹਾਰਾਜ ਦੇ ਸੇਵਕ? ਜਿਨ੍ਹਾਂ ਦਾ ਨਾਲ ਮਿਲਣੇ ਕਰਕੇ ਮਨ ਦੇ ਅੰਦਰ ਆਤਮਾ ਸਰੂਪ ਦਾ ਪ੍ਰਕਾਸ਼ ਹੁੰਦਾ ਹੈ। ਆਤਮਾ ਜੋ ਸਵਯੰ ਜੋਤ ਆਨੰਦ ਘਨ ਸਚਦਾ ਵਿਭੂ ਅਨੂਪ, ਵਾਸੁਦੇਵ ਦੇਵਾਧਿਪਤ ਹੈ ਆਤਮੇ ਰੂਪ। ਜੋ ਸਵਯੰ ਜੋਤ ਸਵਯੰ ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ, ਪਰਤੇ ਪ੍ਰਕਾਸ਼ ਨਹੀਂ, ਮਾਇਆ ਕਰਕੇ ਚੰਦ ਸੂਰਜ ਆਦਿਕ ਜਿਹੜੇ ਹੈ ਪਰਤੇ ਪ੍ਰਕਾਸ਼ਵਾਨ ਹਨ। ਉਹ ਸਵਯੰ ਜੋਤੀ ਹੈ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ। ਇਹ ਆਨੰਦ ਘਨ ਇੱਕ ਰਸ ਆਨੰਦ ਰੂਪ ਹੈ ਅਤੇ ਸੱਚ ਦਾ ਸੱਤ ਤੇ ਚੇਤਨ ਆਨੰਦ ਰੂਪ ਹੈ। ਇਹ ਵਿਭੂ ਵਿਆਪਕ ਰੂਪ ਹੈ, ਅਨੂਪਮਾ ਤੋਂ ਰਹਿਤ ਹੈ। ਵਾਸੁਦੇਵ ਸਾਰੇ ਸੰਸਾਰ ਨੂੰ ਆਪ ਜੀ ਵਾਸਾ ਦੇਣ ਵਾਲਾ ਹੈ। ਇਹ ਸਾਰਿਆਂ ਦਾ ਦੇਵ ਪ੍ਰਕਾਸ਼ ਰੂਪ ਹੈ ਅਤੇ ਦੇਵਾਧਿਪਤ ਸਾਰਿਆਂ ਦੇਵਤਿਆਂ ਦਾ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕਾਂ ਦਾ ਅਧੋਪਤੀ ਹੈ, ਪਾਤਸ਼ਾਹ ਹੈ। ਦੇਵਨ ਕੋ ਦੇਵ ਐਸਾ ਸਰੂਪ ਹੈ ਅਤੇ ਹੈ ਆਤਮੇ ਰੂਪ, ਐਸਾ ਆਤਮਾ ਦਾ ਸਰੂਪ ਹੈ। ਉਸ ਆਤਮਾ ਦੇ ਤਾਈਂ
ਜਿਨ ਮਿਲਿਆ ਆਤਮ ਪਰਗਾਸ।
ਜਿਨ੍ਹਾਂ ਸੰਤਾਂ ਸੇਵਕਾਂ ਨਾਲ ਮਿਲ ਕਰਕੇ ਆਤਮਾ ਜੋ ਬ੍ਰਹਮ ਰੂਪ ਬ੍ਰਹਮਾਤਮਾ ਰੂਪ ਹੈ, ਇਹਦਾ ਪ੍ਰਕਾਸ਼ ਹੋ ਜਾਂਦਾ ਹਿਰਦੇ ਵਿੱਚ ਗਿਆਨ ਦਾ।
ਹਰ ਕਾ Simran ਸੁਨ ਮਨ ਕਾਨੀ।
ਹੇ ਮੇਰੇ ਮਨਾ, ਹਰੀ ਅਕਾਲ ਪੁਰਖ ਦੇ Simran ਨੂੰ ਕਰ ਆਪ ਤੇ ਕੰਨਾਂ ਦੇ ਨਾਲ ਸੁਣਨਾ ਕਰ। ਜਦੋਂ ਕੰਨ ਨਾ ਸੁਣਨ ਉਦੋਂ ਸਮਝੀਏ ਮਨ ਸੁਣਦਾ ਨਹੀਂ ਹੈ। ਜਦੋਂ ਕੰਨਾਂ ਨਾਲ ਅੰਦਰੋਂ ਜਪਾ ਜਾਪ ਸੁਣਦੇ ਰਹੀਏ ਉਦੋਂ ਸਮਝੋ ਕਿ ਮਨ ਸੁਣ ਰਿਹਾ ਹੈ। ਕਿਉਂ ਮਨ ਨੂੰ ਸਿੱਖਿਆ ਦੇ ਕੇ ਕਹਿੰਦੇ ਨੇ, ਹੇ ਮੇਰੇ ਮਨਾ, ਹਰੀ ਦੇ ਜਾਪ ਦੇ ਤੇ Simran ਦੇ ਤਾਈਂ ਕੰਨਾਂ ਨਾਲ ਸੁਣਿਆ ਕਰ, ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨੂੰ ਬਣਾ ਕੇ।
ਸੁਖ ਪਾਵਹਿ ਹਰ ਦੁਆਰ ਪਰਾਨੀ।
ਮਹਾਰਾਜ ਮੈਨੂੰ ਲਾਭ ਕੀ ਹੋਊ ਜੇ ਮਨ ਪੁੱਛੇ, ਤਾਂ ਆਪ ਜੀ ਕਹਿੰਦੇ ਹਰੀ ਦੇ ਦੁਆਰ ਵਿੱਚ ਹੇ ਪ੍ਰਾਣੀਆਂ ਸੱਚਖੰਡ ਵਿੱਚ ਤੂੰ ਸੁਖ ਦੇ ਤਾਈਂ ਪਾਵੇਂਗਾ।
ਰਹਾਉ। ਆਠ ਪਹਿਰ ਧਿਆਈਐ ਗੋਪਾਲ।
ਜੇ ਅੱਠੇ ਪਹਿਰ ਪ੍ਰਿਥਵੀ ਦੇ ਪਾਲਕ ਅਕਾਲ ਪੁਰਖ ਨੂੰ ਧਿਆਉਣਾ ਕਰੀਏ,
ਨਾਨਕ ਦਰਸ਼ਨ ਦੇਖ ਨਿਹਾਲ।
ਫਿਰ ਸਤਿਗੁਰੂ ਸਾਹਿਬ ਜੀ ਕਹਿੰਦੇ ਵਾਹਿਗੁਰੂ ਦੇ ਦਰਸ਼ਨ ਵੇਖ ਕੇ ਨਿਹਾਲ ਹੋ ਜੀਦਾ, ਦੁੱਖਾਂ ਤੋਂ ਰਹਿਤ ਹੋ ਜਾਈਦਾ। ਜਿਹੜਾ ਉਹਨਾਂ ਦੇ ਦਰਸ਼ਨ ਕਰਦਾ ਉਹ ਵੀ ਨਿਹਾਲ ਹੋ ਜਾਂਦਾ, ਗੁਰੂ ਸਾਹਿਬ ਜੀ ਕਹਿੰਦੇ ਹਨ।
ਗਉੜੀ ਮਹੱਲਾ ਪੰਜਵਾ।
ਉਹ ਸਾਰਿਆਂ 'ਚ ਵਾਹਿਗੁਰੂ ਦੀ ਜੋਤ ਦੇ ਦਰਸ਼ਨ ਵੇਖ ਕੇ ਨਿਹਾਲ ਹੁੰਦੇ ਹਨ।
ਸਾ ਗਉੜੀ ਮਹੱਲਾ ਪੰਜਵਾ। ਸਾਂਤ ਭਈ ਗੁਰ ਗੋਬਿੰਦ ਪਾਈ।
ਸਾਧ ਸੰਗਤ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਅਰੋਗ ਹੋਏ ਹੈ, ਉਸ ਮਹਾਰਾਜ ਸਾਹਿਬ ਜੀ ਨੂੰ ਸਿੱਖਾਂ ਨੂੰ ਪੁੱਛਿਆ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੰਦਰੁਸਤ ਹਨ, ਰਾਜੀ ਹਨ? ਤਾਂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਸਾਂਤ ਭਈ ਗੁਰ ਗੋਬਿੰਦ ਪਾਈ।
ਹੇ ਭਾਈ, ਗੁਰੂ ਅਕਾਲ ਪੁਰਖ ਗੋਬਿੰਦ ਪ੍ਰਿਥਵੀ ਦੇ ਰਾਖੇ ਨੂੰ ਪਾਉਣਾ ਕੀਤੀ ਹੈ, ਸ਼ਾਂਤੀ ਪ੍ਰਾਪਤ ਹੋ ਗਈ ਹੈ। ਸਾਰੇ ਵਾਸ਼ਨਾ ਦਾ ਮਿਟ ਜਾਣਾ ਸ਼ਾਂਤੀ ਦੀ ਪ੍ਰਾਪਤੀ ਹੈ।
ਤਾਪ ਪਾਪ ਬਿਨਸੇ ਮੇਰੇ ਭਾਈ।
ਜੋ ਤਾਪ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਅਤੇ ਪਾਪ ਆਦਿਕ ਪ੍ਰਿਥਵੀ ਆਦਿਕਾਂ ਦੇ ਰੂਪੀ ਤਾਪ ਸੀ, ਉਹ ਸਭ ਨਾਸ ਹੋ ਗਏ ਮੇਰੇ ਭਾਈ।
ਰਹਾਉ।
ਤਾਪ ਆਦਿ ਵਿਆਧੀ ਉਪਾਧੀ ਤਾਪ ਅਧਿਕਾਰੀਆਂ ਦੇ ਤੇ ਪਾਪ ਜਿਹੜੇ ਸੰਚਿਤ ਕਰਮਾਂ ਕਰਕੇ ਸਨ ਜੀਆਂ ਦੇ, ਉਹ ਸਭ ਮੇਰੇ ਲਿਖਤ ਕਰਮਾਂ ਦਾ ਫਲ, ਉਹ ਵੀ ਮੇਰੇ ਭਰਾਵੋ ਮਿਟ ਗਏ ਹਨ।
ਰਹਾਉ। ਰਾਮ ਨਾਮ ਨਿਤ ਰਸਨ ਬਖਾਨ।
ਰਾਮ ਦੇ ਨਾਮ ਨਿਤਾ ਪ੍ਰਤੀ ਰਸਨਾ ਕਰਕੇ ਕਥਨ ਕਰੀਏ।
ਬਿਨਸੇ ਰੋਗ ਭਏ ਕਲਿਆਣ।
ਜਿਨ੍ਹਾਂ ਜਿਨ੍ਹਾਂ ਨੇ ਉਚਾਰਨ ਕੀਤਾ ਉਹਨਾਂ ਦੇ ਰੋਗ ਹੰਕਾਰ ਆਦਿਕ ਵੀ ਨਾਸ ਹੋ ਗਏ, ਅਗਿਆਨ ਆਦਿਕ ਵੀ ਨਾਸ ਹੋ ਗਏ, ਕਲਿਆਣੋਂ ਮੁਕਤ ਪੁਰਖ ਹੋ ਗਏ ਹਨ।
ਪਾਰ ਬ੍ਰਹਮ ਗੁਣ ਅਗਮ ਵਿਚਾਰ।
ਇਹ ਪਾਰ ਬ੍ਰਹਮ ਪਰਮੇਸ਼ਰ ਦੇ ਗੁਣ ਜਿਹੜੇ ਗਮਤਾ ਤੋਂ ਰਹਿਤ ਹੈ, ਕਿਸੇ ਤੋਂ ਗਮਤਾ ਆਗਮ ਸ਼ਾਸਤਰਾਂ ਕਰਕੇ ਵੀ ਗਮਤਾ ਨਹੀਂ ਪਾਈ ਜਾਂਦੀ, ਉਸਦੇ ਵਿਚਾਰ ਜਿਹੜੀ ਹੈ ਗਮ ਗਮਤਾ ਤੋਂ ਰਹਿਤ ਹੈ, ਵਿਚਾਰ ਨਾ ਕਰੋ।
ਸਾਧੂ ਸੰਗਮ ਹੈ ਨਿਸਤਾਰ।
ਸੱਚੇ ਪਾਤਸ਼ਾਹ ਦੀ ਜਿਹੜੀ ਮਹਾਤਮਾ ਦੇ ਸੰਗਮ ਇਕੱਤਰਤਾ ਹੈ, ਉਹਦੇ 'ਚ ਮਿਲਣੇ ਕਰਕੇ ਜੀਵ ਦਾ ਨਿਸਤਾਰਾ ਹੁੰਦਾ, ਉਧਰਨਾ ਹੁੰਦਾ ਹੈ।
ਨਿਰਮਲ ਗੁਣ ਗਾਵੋ ਨਿਤ ਨੀਤ।
ਹਜ਼ੂਰ ਫਰਮਾਉਂਦੇ, ਉਜਲ ਜੋ ਪਰਮੇਸ਼ਰ ਦੇ ਗੁਣ ਹੈ, ਮਨ ਦੀਆਂ ਮੈਲਾਂ ਤੋਂ ਰਹਿਤ ਕਰਨ ਵਾਲੇ, ਉਹ ਨਿਤਾ ਪ੍ਰਤੀ ਗੋਬਿੰਦ ਦੇ ਗੁਣ ਗਾਉਣਾ ਕਰੋ ਹੇ ਭਾਈ।
ਗਈ ਵਿਆਧ ਉਬਰੇ ਜਨ ਮੀਤ।
ਇਸ ਪ੍ਰਕਾਰ ਵਿਆਧ ਰੋਗ ਵੀ ਸੀਤਲਾ ਆਦਿਕ ਦਾ ਚਲਿਆ ਗਿਆ ਗੁਰੂ ਹਰਗੋਬਿੰਦ ਸਾਹਿਬ ਦਾ, ਵਿਆਧ ਅਵਿਦਿਆ ਦੀ ਵੀ ਚਲੀ ਗਈ ਜੀਆਂ ਸਿੱਖਾਂ ਦੀ। ਅੱਗੇ
ਉਬਰੇ ਜਨ ਮੀਤ।
ਮਹਾਰਾਜ ਦੇ ਜਨ ਪਿਆਰੇ ਸੱਜਣ, ਹੇ ਸੱਜਣ ਜਨੋ ਮਿੱਤਰੋ, ਉੱਭਰ ਕੇ ਬਚ ਗਏ ਹਨ।
ਮਨ ਬਾਚ ਕਰਮ ਪ੍ਰਭ ਆਪਣਾ ਧਿਆਈ।
ਮੀਤ ਸੁਭ ਗੁਣ ਸਭ ਸੰਤੋਖ ਆਦਿਕ ਵੀ ਬਚਾ ਦੇ ਸਹਿਤ ਹੋ ਗਏ, ਆਸਰੀ ਸੰਪਦਾ ਆਦਿਕ ਵਿਆਧ ਸਭ ਚਲੀ ਗਈ।
ਮਨ ਬਾਚ ਕਰਮ ਪ੍ਰਭ ਆਪਣਾ ਧਿਆਈ।
ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਆਪਣੇ ਵਾਹਿਗੁਰੂ ਨੂੰ ਧਿਆਉਣਾ ਕਰੀਏ ਇੱਕ ਚਿੱਤ ਹੋ ਕੇ।
ਨਾਨਕ ਦਾਸ ਤੇਰੀ ਸਰਣਾਈ।
ਇਉਂ ਗੁਰੂ ਸਾਹਿਬ ਜੀ ਕਹਿੰਦੇ, ਦਾਸਾ ਭਾਵ ਧਾਰ ਕਰਕੇ ਉਸ ਪਰਮੇਸ਼ਰ ਦੇ ਅੱਗੇ ਬੇਨਤੀ ਕਰੀਏ, ਹੇ ਵਾਹਿਗੁਰੂ, ਅਸੀਂ ਆਪ ਦੀ ਸ਼ਰਨ ਹਾਂ।
ਗਉੜੀ ਮਹੱਲਾ ਪੰਜਵਾ। ਨੇਤਰ ਪ੍ਰਗਾਸ ਕੀਆ ਗੁਰਦੇਵ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪ੍ਰਿਥਵੀ ਨੇ ਸਰਾਪ ਦੇ ਦਿੱਤਾ ਸੀ ਕਿ ਸੀਤਲਾ ਦੇ ਖਾਜੇ ਹਨ। ਉਸ ਵਕਤ ਗੁਰੂ ਮਹਾਰਾਜ ਸਾਹਿਬ ਜੀ ਨੇ ਸੀਤਲਾ ਸਤਨਾਮ ਵਾਹਿਗੁਰੂ ਦਾ Simran ਕਰਕੇ ਹੱਥ ਫੇਰ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਤਾਪ ਵੀ ਤੇ ਸੀਤਲਾ ਵੀ ਮੇਟ ਦਿੱਤੀ। ਅੱਖਾਂ ਬੰਦ ਹੋ ਗਈਆਂ ਸਨ ਫੋੜਿਆਂ ਦੇ ਨਿਕਲਣੇ ਕਰਕੇ ਸੀਤਲਾ ਦੇ। ਉਸ ਵੇਲੇ ਸਿੱਖਾਂ ਨੇ ਪੁੱਛਿਆ ਕਿ ਮਹਾਰਾਜ ਜੀ, ਨੇਤਰ ਸਾਹਿਬਜ਼ਾਦੇ ਦੇ ਕਾਇਮ ਰਹਿ ਗਏ ਆ? ਤਾਂ ਮਹਾਰਾਜ ਬਚਨ ਕਰਦੇ ਹਨ,
ਨੇਤਰ ਪ੍ਰਗਾਸ ਕੀਆ ਗੁਰਦੇਵ।
ਹੇ ਭਾਈ, ਗੁਰਦੇਵ ਸਤਿਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਨੇਤਰਾਂ ਨੂੰ ਪ੍ਰਕਾਸ਼ ਦੇ ਸਹਿਤ ਕੀਤਾ ਹੈ। ਕੋਈ ਵਿਘਨ ਨਹੀਂ ਪਿਆ ਨੇਤਰਾਂ ਤੇ, ਸੀਤਲਾ ਆਦਿਕ ਪੈ ਜਾਂਦੀ ਹੈ ਜਿਵੇਂ।
ਭਰਮ ਗਏ ਪੂਰਨ ਭਈ ਸੇਵ।
ਜਿਹੜਾ ਭਰਮ ਸੀ ਸਾਹਿਬਜ਼ਾਦੇ ਦਾ ਕੋਈ ਅੰਗ ਨਾ ਮਾਰਿਆ ਜਾਵੇ, ਇਹ ਸਾਰੇ ਭਰਮ ਚਲੇ ਗਏ ਹਨ।
ਪੂਰਨ ਭਈ ਸੇਵ।
ਸੇਵਾ ਵੀ ਟਹਿਲ ਪੂਰੀ ਹੋ ਗਈ। ਇਸੇ ਪ੍ਰਕਾਰ ਫੇਰ ਪੜੋ।
ਨੇਤਰ ਪ੍ਰਗਾਸ ਕੀਆ ਗੁਰਦੇਵ।
ਨੇਤਰ ਜੋ ਸਾਰਿਆਂ ਦ੍ਰਿਸ਼ਟਾ ਰੂਪ ਬ੍ਰਹਮ ਹੈ, ਉਸ ਦਾ ਪ੍ਰਕਾਸ਼ ਗੁਰਦੇਵ ਜੀ ਨੇ ਕਰਤਾ ਅਧਿਕਾਰੀਆਂ ਦੇ ਹਿਰਦੇ ਦੇ ਅੰਦਰ।
ਭਰਮ ਗਏ ਪੂਰਨ ਭਈ ਸੇਵ।
ਅਤੇ ਭਰਮ ਜੋ ਪੰਜ ਪ੍ਰਕਾਰ ਦੇ ਸੀ ਸਿੱਖਾਂ ਦੇ ਸਭ ਚਲੇ ਗਏ। ਉਹਨਾਂ ਦੀ ਸਤਿਗੁਰਾਂ ਦੀ ਸੇਵਾ ਕਰਨੀ ਸਿੱਖਾਂ ਦੀ ਸਫਲੀ ਹੋ ਗਈ, ਪੂਰੀ ਹੋ ਗਈ।
ਰਹਾਉ। ਸੀਤਲਾ ਤੇ ਰਖਿਆ ਬਿਹਾਰੀ।
ਸੀਤਲਾ ਜੋ ਸੀਤਲਾ ਦਾ ਖਾਜਾ ਪ੍ਰਿਥੀ ਨੇ ਸਰਾਫ ਦਿੱਤਾ ਸੀ, ਕਰਮੋਂ ਸੁਣ ਕੇ ਖੁਸ਼ ਹੋਈ ਸੀ। ਸੋ ਮਹਾਰਾਜ ਸਾਹਿਬ ਕਹਿੰਦੇ ਹਨ, ਕਈ ਕਹਿੰਦੇ ਦੁਰਗਿਆਣੇ ਪੂਜਣ ਵਾਸਤੇ ਗਏ ਸੀ, ਇਤਿਹਾਸਾਂ ਨੂੰ ਵੀ ਦੇਵੀ ਦੇ ਉਪਾਸਕਾਂ ਲਿਖ ਮਾਰਿਆ ਉਹਦੇ ਵਿੱਚ, ਪਰ ਗੁਰਮਤਿ ਤੋਂ ਉਲਟ ਨਹੀਂ ਗੱਲ ਹੋਣੀ ਚਾਹੀਦੀ। ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਇਹ ਨਹੀਂ ਲਿਖਿਆ ਵੀ ਸੀਤਲਾ ਪੂਜੀ ਹੈ। ਸੀਤਲਾ ਤੋਂ ਮਹਾਰਾਜ ਸਾਹਿਬ ਸ਼ਬਦ ਵਿੱਚ ਇਹ ਕਹਿ ਰਹੇ ਹਨ,
ਸੀਤਲਾ ਤੇ ਰਖਿਆ ਬਿਹਾਰੀ।
ਸੀਤਲਾ ਤੋਂ ਬਿਹਾਰੀ ਜੋ ਬਾਲਕ ਹੈ ਗੁਰੂ ਹਰਗੋਬਿੰਦ ਸਾਹਿਬ ਜੀ, ਬਿਹਾਰੀ ਨਾਮ ਬਾਲਕ ਦਾ ਹੈ। ਸੋ ਮਹਾਰਾਜ ਸਾਹਿਬ ਬਾਲ ਲੀਲਾ ਕਰਨ ਵਾਲੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਦੇ ਤਾਈਂ ਸੀਤਲਾ ਤੋਂ ਬਿਹਾਰੀ ਜਿਹੜਾ ਸੰਸਾਰ ਦੇ ਵਿਹਾਰਾਂ ਨੂੰ ਚਲਾਉਣ ਵਾਲਾ ਪਰਮੇਸ਼ਰ ਹੈ, ਸਾਰੇ ਕਰਤੱਵਾਂ ਨੂੰ ਉਤਪਤੀ ਪਾਲਣਾ ਲੈਤਾ ਦੇ ਵਿਹਾਰਾਂ ਨੂੰ ਚਲਾਉਣ ਵਾਲਾ ਹੈ, ਉਸ ਪਰਮੇਸ਼ਰ ਨੇ ਸੀਤਲਾ ਤੋਂ ਬਾਲਕ ਗੁਰੂ ਹਰਗੋਬਿੰਦ ਸਾਹਿਬ ਦੇ ਤਾਈਂ ਰੱਖ ਲਿਆ ਹੈ। ਇਵੇਂ ਸੀਤਲਾ ਜੜਤਾ ਬਿਰਤੀ ਹੈ ਜਿਹੜੀ ਅਧਿਕਾਰੀਆਂ ਦੇ ਤਾਈਂ ਬਿਰਤੀ ਨੂੰ ਜੜ ਹੋ ਜਾਣਾ, ਪਰਮਾਰਥ ਵੱਲ ਉਤਸ਼ਾਹ ਦੇ ਨਾਲ ਨਾ ਚੱਲਣ ਦੇਣਾ, ਇਹ ਜੜਤਾ ਬਿਰਤੀ ਰੂਪ ਇੱਕ ਸੀਤਲਾ ਹੈ। ਇਸ ਤੋਂ ਵੀ ਬਿਹਾਰੀ ਜੋ ਬਾਲਕ ਹਨ ਅਧਿਕਾਰੀ ਮਹਾਰਾਜ ਦੇ, ਬਿਹਾਰੀ ਪਰਮੇਸ਼ਰ ਨੇ ਉਹਨਾਂ ਦੀ ਰੱਖਿਆ ਕੀਤੀ ਹੈ, ਬੇਦੁਆਇਤ ਨੂੰ ਹਾਰੀ ਹਾਰ ਕਰ ਦੇ ਕੇ ਮੇਟ ਕਰਕੇ।
ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ।
ਪਾਰ ਬ੍ਰਹਮ ਜੋ ਪਰਮੇਸ਼ਰ ਹੈ ਪ੍ਰਭੂ ਸਮਰੱਥ, ਉਸ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਨਾਨਕ ਨਾਮ ਜਪੈ ਸੋ ਜੀਵੈ।
ਸਾਹਿਬ ਕਹਿੰਦੇ ਹਨ ਜੋ ਭਾਈ ਨਾਮ ਨੂੰ ਜਪਦਾ ਹੈ ਉਹ ਜਿਉਂਦਾ ਹੈ ਸਦਾ।
ਸਾਧ ਸੰਗ ਹਰ ਅੰਮ੍ਰਿਤ ਪੀਵੈ।
ਸਾਧ ਸੰਗ ਚ ਹਰੀ ਦਾ ਨਾਮ ਅੰਮ੍ਰਿਤ ਪੀ ਕਰਕੇ ਅਮਰ ਹੋ ਜਾਂਦਾ ਹੈ, ਉਹਨੂੰ ਕਾਲ ਨਹੀਂ ਪੋ ਸਕਦਾ, ਵਾਹਿਗੁਰੂ ਦੇ ਸਰੂਪ ਵਿੱਚ ਲੀਨ ਹੋ ਜਾਂਦੇ ਹਨ, ਇਉਂ ਜੀਵਨ ਮੁਕਤੀ ਨੂੰ ਪਾ ਲੈਂਦੇ ਹੈ, ਜੀਵਨ ਰੂਪ ਚੇਤਨ ਦਾ ਰੂਪ ਹੀ ਹੋ ਜਾਂਦੇ ਹੈ ਜੋ ਨਾਮ ਜਪਦੇ ਹਨ।
ਗਉੜੀ ਮਹੱਲਾ ਪੰਜਵਾ। ਧੰਨ ਉਹ ਮਸਤਕ ਧੰਨ ਤੇਰੇ ਨੇਤ।
ਹੁਣ ਗੁਰੂ ਮਹਾਰਾਜ ਸਾਹਿਬ ਜੀ ਸਰੀਰ ਦੇ ਅੰਗਾਂ ਦੀ ਸਫਲਤਾ ਕਹਿੰਦੇ ਹੋ ਫਰਮਾਉਂਦੇ ਹਨ।
ਧੰਨ ਉਹ ਮਸਤਕ ਧੰਨ ਤੇਰੇ ਨੇਤ।
ਹੇ ਪੁਰਖ ਧੰਨ ਉਹ ਮੱਥਾ ਮੱਥਾ ਹੈ ਜਿਹੜਾ ਮੱਥਾ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗਦਾ ਹੈ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਧ੍ਰਿਗ ਸਿਰ ਜੋ ਗੁਰ ਨਾ ਨਿਵੇ ਗੁਰ ਲੱਗੇ ਨਾ ਚਰਨੀ। ਜਿਹੜਾ ਗੁਰੂ ਸਾਹਿਬ ਦੇ ਚਰਨਾਂ ਤੇ ਨਹੀਂ ਆ ਕੇ ਝੁਕਦਾ, ਧ੍ਰਿਕਾਰ ਆ ਉਹ ਸਿਰ। ਸੋ ਜੋ ਸਤਿਗੁਰੂ ਦੇ ਅੱਗੇ ਝੁਕਦਾ ਹੈ ਉਹ ਸਿਰ ਨੂੰ ਸਫਲਾ ਕਿਹਾ। ਗੁਰੂ ਅੰਗਦ ਸਾਹਿਬ ਨੇ ਕਿਹਾ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕਾਪੋ ਉਤਾਰ, ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਉਹ ਸਿਰ ਕੱਟ ਕੇ ਉਤਾਰ ਦੇਣਾ ਚਾਹੀਦਾ ਜਿਹੜਾ ਮਹਾਰਾਜ ਅੱਗੇ ਆ ਕੇ ਸਿਰ ਨਹੀਂ ਝੁਕਦਾ, ਹੰਕਾਰ ਵਿੱਚ ਆਕੜ ਕੇ ਰਹਿੰਦਾ ਹੈ। ਇਹੋ ਜਿਹੇ ਸਿਰ ਨੂੰ ਰੱਖ ਕੇ ਕੀ ਕਰਨਾ ਗਰਦਨ ਦੇ ਨਾਲ। ਇਸੇ ਪ੍ਰਕਾਰ ਫਰੀਦ ਜੀ ਨੇ ਕਿਹਾ, ਫਰੀਦਾ ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੈ ਕਾਇ, ਕੁੰਨੇ ਹੇਠ ਜਲਾਈਏ ਬਾਲਣ ਸੰਦੇ ਥਾਂ। ਉਹ ਸਿਰ ਨੂੰ ਕਰਨਾ ਕੀ ਹੈ ਕਹਿੰਦੇ, ਉਹ ਐਸੇ ਹੰਕਾਰੀਆਂ ਦੇ ਜਿਹੜੇ ਰਾਜੇ ਹਨ ਬਾਦਸ਼ਾਹਾਂ ਦੇ ਸਿਰ, ਉਹ ਜਿੱਥੇ ਸਾਧ ਸੰਗਤ ਜੀ ਗੜਾੜ ਹੋਣ ਸੱਤਾਂ ਸਮੁੰਦਰਾਂ ਦਾ ਪਾਣੀ, ਸਮੁੰਦਰ ਦਾ ਸੱਤਾਂ ਸਮੁੰਦਰ ਦਾ ਪਾਣੀ ਜਿੱਥੇ ਜਾ ਕੇ ਤਵੇ ਦੀ ਬੂੰਦ ਵਾਂਗੂ ਬਣ ਕੇ ਸੜ ਜਾਂਦਾ ਜਿਸ ਅੱਗ ਤੇ, ਉੱਥੇ ਭਾਈ ਗੁਰਦਾਸ ਸਾਹਿਬ ਨੂੰ ਪੁੱਛਿਆ ਜੀ ਇੰਨੀ ਤਾ ਦੇਣ ਵਾਸਤੇ ਅੱਗ ਉੱਥੇ ਕਾਹਦੀ ਜਗਦੀ ਹੈ? ਤਾਂ ਭਾਈ ਗੁਰਦਾਸ ਸਾਹਿਬ ਲਿਖਿਆ ਜਿਹੜੇ ਜ਼ਾਲਮ ਬਾਦਸ਼ਾਹ ਨਾ ਦੁਨੀਆ ਨੂੰ ਖਲਕ ਨੂੰ ਦੁੱਖ ਦੇਣ ਵਾਲੇ, ਉਹਨਾਂ ਦੇ ਸਿਰ ਲੱਕੜਾਂ ਦੇ ਥਾਂ ਜਾਲੇ ਜਾਂਦੇ ਉੱਥੇ। ਇਸ ਪ੍ਰਕਾਰ ਬਾਲਣ ਦੇ ਥਾਂ ਫਰੀਦ ਜੀ ਨੇ ਕਿਹਾ ਉਹ ਜਲਣੇ ਯੋਗ ਹੈ ਸਿਰ, ਜੇ ਤੌੜੀ ਦੇ ਹੇਠਾਂ ਜਲਣੇ ਯੋਗ ਹੈ, ਜਿਹੜਾ ਪਰਮੇਸ਼ਰ ਦੇ ਅੱਗੇ ਝੁਕਦਾ ਨਹੀਂ, ਸਿਰ ਨਹੀਂ ਝੁਕਾਉਂਦਾ, ਐਡਾ ਹੰਕਾਰੀ ਹੈ। ਜੇ ਸਿਰ ਬਾਬਤ ਕਿਹਾ ਮਹਾਰਾਜ ਜੀ ਨੇ, ਕਹਿੰਦੇ ਨੇ ਪਾ ਸੀਸ ਨਵਾਏ ਢਹਿ ਪਵੈ ਸਭ ਪਾਪਨ ਕੀ ਪੋਟ, ਤਾਂ ਤੇ ਸੀਸ ਨਵਾਈਏ ਲੱਗੇ ਨੇ ਜਮ ਕੀ ਚੋਟ। ਪਰ ਦਿਲੋਂ ਅਪਵਿੱਤਰਤਾ ਦੇ ਨਾਲ ਜਿਹੜਾ ਨਿਉਂਦਾ ਉਹਨੂੰ ਕਿਹਾ, ਜੋ ਮਹਾਰਾਜ ਜੀ ਨੇ ਕਿਹਾ ਅਪਰਾਧੀ ਦੂਣਾ ਨਿਵੇ ਜੋ ਹੰਤਾ ਮਿਰਗਾਹੇ, ਸੀਸ ਨਵਾਏ ਕਿਆ ਥੀ ਜਾਏ ਰਿਦੇ ਕਸੁੱਧੇ ਜਾਹੇ। ਜੇ ਸਿਰ ਝੁਕਾਉਂਦਾ ਫਿਰਿਆ ਪਖੰਡ ਨਾ, ਤਾਂ ਕਿਹਾ ਸਿਜਦੇ ਕਰੇ ਅਨੇਕ ਤੋਪਚੀ ਕਪਟ ਭੇਸ, ਪੋਸਤੀ ਅਨੇਕ ਦਾ ਨਵਾਬਤ ਹੈ ਸੀਸ ਕੋ। ਤੋਪਚੀ ਕਹਿੰਦੇ ਕਪਟ ਵਾਸਤੇ ਸਿਸ ਜੋ ਬੰਦਾ ਉਹ ਕਿਹੜਾ ਮੱਥਾ ਟੇਕਦਾ ਹੁੰਦਾ, ਉਹ ਤਾਂ ਸਿਸ ਬੰਦਾ ਹੈ। ਤੇ ਇਸ ਤਰ੍ਹਾਂ ਪੋਸਤੀ ਦਾ ਸਿਰ ਪੀਣਕ ਲੱਗੀ ਹੁੰਦੀ ਹੈ, ਬਾਈਦਾ ਰਹਿੰਦਾ, ਉਹ ਕਿਹੜਾ ਮੱਥਾ ਟੇਕਦਾ ਹੁੰਦਾ। ਜਿਵੇਂ ਪੋਸਤੀ ਹਮੇਸ਼ਾ ਸਿਰ 'ਚ ਆਉਂਦਾ, ਇਉਂ ਜੇ ਸਜਦੇ ਕਰਦਾ ਫਿਰਿਆ, ਅੰਦਰੋਂ ਪ੍ਰੇਮ ਨਾ ਹੋਇਆ ਤਾਂ ਕੀ ਫਾਇਦਾ ਹੋਇਆ। ਅਤੇ ਜੇ ਡੰਡੌਤਾਂ ਕੱਢਦਾ ਰਿਹਾ ਤੋ ਕਹਾਂ ਪਏ ਉਹ ਇਸੇ ਪ੍ਰਕਾਰ ਸੋਤਨ, ਜਿਸ ਪ੍ਰਕਾਰ ਪਹਿਲਵਾਨ ਡੰਡਾ ਕੱਢਦੇ ਹਨ, ਸੋਤਨ ਡੰਡੌਤ ਅਸ਼ਟਾਂਗ ਸੀਸ ਕੋ, ਉਹ ਅਭਿਆ ਦੇ ਗਤਾਂ ਪਰਮੇਸ਼ਰ ਨੂੰ ਡੰਡੌਤਾਂ ਨਹੀਂ ਹੈ। ਕਹਾਂ ਪਏ ਉਹ ਮੱਲ ਜੋ ਕੱਢ ਤੇ ਅਨੇਕ ਡੰਡ, ਕੀ ਹੋ ਗਿਆ ਪਹਿਲਵਾਨ ਜੇ ਡੰਡ ਕੱਢਦਾ ਤਾਂ ਇਉਂ ਪਹਿਲਵਾਨਾਂ ਵਾਂਗੂ ਡੰਡ ਕੱਢਦਾ ਹੈ, ਡੰਡੌਤਾਂ ਕਰਦਾ ਕੀ ਬਣ ਗਿਆ ਜੇ ਪਰਮੇਸ਼ਰ ਨੂੰ ਅੰਦਰੋਂ ਦਿਲ ਲਾ ਕੇ ਮੱਥਾ ਨਹੀਂ ਟੇਕਿਆ, ਅਥਿੱਤਾਂ ਦਾ ਅਭਿਆਗਤ ਨਮਸਕਾਰ ਨਹੀਂ ਕੀਤੀ। ਇਉਂ ਕਹਾਂ ਪਇਓ ਬੂਡੋ ਜਬਾ ਗੰਗ ਧਾਰ। ਇਸੇ ਪ੍ਰਕਾਰ ਹਜ਼ੂਰ ਨੂੰ ਬਚਨ ਕੀਤੇ ਗੰਗਾ ਦੀ ਧਾਰ ਡੁੱਬ ਗਿਆ ਤਾਂ ਕੀ ਹੋ ਗਿਆ। ਚੋਰਾਂ ਨੂੰ ਚੀਰ ਚੀਰ ਕੇ ਸਿੱਟੀ ਦਾ ਇਹਨਾਂ ਕੁਹਾੜਿਆਂ ਨਾਲ ਮਾਰ ਮਾਰ ਕੇ, ਠੱਗ ਮਾਰ ਮਾਰ ਡਾਰੀ, ਇਸ ਪ੍ਰਕਾਰ ਦੇ ਵਾਕ ਆਉਂਦੇ ਆ। ਦਿਲ ਦੀ ਭਾਵਨਾ ਨਾਲ ਜ਼ਰੂਰ ਚਾਹੀਦੀ ਹੈ। ਸੋ ਫਰਮਾਉਂਦੇ ਹਨ,
ਧੰਨ ਉਹ ਮਸਤਕ ਧੰਨ ਤੇਰੇ ਨੇਤ।
ਧੰਨ ਉਹ ਮੱਥਾ ਹੈ ਜਿਹੜਾ ਤੇਰੇ ਤਾਈਂ ਪਰਮੇਸ਼ਰ ਨੇਤ ਨਾਲ ਨਿਉਂਦਾ ਹੈ, ਜਿਹਦਾ ਮੱਥਾ ਤੇਰੇ ਤਾਈਂ ਝੁਕਦਾ ਹੈ ਅੰਦਰੋਂ ਦਿਲੋਂ ਲਾ ਕੇ, ਉਹ ਮੱਥਾ ਵੀ ਧੰਨ ਹੈ। ਧੰਨ ਉਹਨਾਂ ਦਾ ਨੇਤਰ ਹਨਗੇ ਜਿਹੜੇ ਦਰਸ਼ਨ ਕਰਦੇ ਹਨ ਆਪ ਦੇ ਸੱਚੇ ਪਾਤਸ਼ਾਹ। ਮਨ ਬੁੱਧ ਰੂਪੀ ਨੇਤਰਾਂ ਨਾਲ ਦਰਸ਼ਨ ਕਰਦੇ ਹੈ, ਦ੍ਰਿਸ਼ਟਾ ਰੂਪੀ ਨੇਤਰ ਜਾਣ ਕਰਕੇ ਵਿਰਾਗ ਵੇਖ ਰੂਪੀ ਨੇਤਰਾਂ ਨਾਲ ਦਰਸ਼ਨ ਕਰਦੇ ਹੈ ਅਤੇ ਇਸੇ ਪ੍ਰਕਾਰ ਪਰੋਖ ਤੇ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਤੇਰੇ ਦਰਸ਼ਨ ਕਰਦੇ ਹੈ। ਉਹ ਧੰਨ ਨੇਤਰ ਹੋਣਗੇ ਭਾਈ। ਧੰਨ ਉਹ ਮੱਥਾ ਜਿਹੜਾ ਗੁਰੂ ਸਾਹਿਬ ਦੇ ਚਰਨਾਂ ਨੂੰ ਲੱਗਦਾ ਹੈ, ਧੰਨ ਉਹ ਤੇਰੇ ਨੇਤਰ ਜਿਨ੍ਹਾਂ ਨਾਲ ਦਰਸ਼ਨ ਕਰਦਾ ਹੈ। ਨੇਤਰੀ ਸਤਿਗੁਰੂ ਪੇਖਣਾ।
ਧੰਨ ਓਏ ਭਗਤ ਜਿਨ ਤੁਮ ਸੰਗ ਹੇਤ।
ਧੰਨ ਉਹ ਮਹਾਰਾਜ ਤੇਰੇ ਭਗਤ ਹਨ ਜਿਨ੍ਹਾਂ ਦਾ ਤੁਹਾਡੇ ਨਾਲ ਹਿੱਤ ਹੈ, ਪ੍ਰੇਮ ਹੈ। ਸੱਚੇ ਪਾਤਸ਼ਾਹ
ਨਾਮ ਬਿਨਾ ਕੈਸੇ ਸੁਖ ਲਹੀਐ।
ਸੱਚੇ ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਸੁੱਖ ਕਿਵੇਂ ਲੈ ਲਓਗੇ? ਸੁੱਖ ਤਾਂ ਪ੍ਰਾਪਤ ਹੋਵੇਗਾ ਨਾਮ ਦੇ ਜਪਣੇ ਕਰਕੇ, ਐਵੇਂ ਹੋਰ ਕਿਸੇ ਯਤਨ ਕਰਕੇ ਕਿਤੋਂ ਵੀ ਸੁੱਖ ਨਹੀਂ ਪ੍ਰਾਪਤ ਹੋ ਸਕੇਗਾ।
ਰਸਨਾ ਰਾਮ ਨਾਮ ਜਸ ਕਹੀਐ।
ਜੇ ਸੁੱਖ ਲੈਣਾ ਮਨ ਨਾਲ ਨਹੀਂ ਉਚਾਰ ਹੁੰਦਾ ਤਾਂ ਰਸਨਾ ਨਾਲ ਹੀ ਰਾਮ ਦਾ ਨਾਮ ਉਚਾਰਨ ਕਰੋ ਤੇ ਜਸ Kirtan ਦੇ ਤਾਈਂ ਕਹਿਣਾ ਕਰੀਏ, ਫਿਰ ਸਾਡੀ ਜ਼ੁਬਾਨ ਵੀ ਸਫਲੀ ਹੋ ਜੂ। ਜਦੋਂ ਪ੍ਰਭੂ ਜੀ ਵਸਨ ਸਾਧ ਕੀ ਰਸਨਾ, ਉਸ ਵੇਲੇ ਸਾਧ ਸੰਗਤ ਜੀ ਸਾਡੇ ਮਨ 'ਚ ਵੀ ਮਹਾਰਾਜ ਦਾ ਨਾਮ ਰਚ ਜਾਏਗਾ। ਜੇ ਮੂੰਹ ਥਾਈਂ ਬੁਰਕੀ ਪਾਏ ਅੰਦਰ ਜਾ ਰਹਿੰਦੀ ਹੈ, ਇਸੇ ਤਰ੍ਹਾਂ ਸਾਸਾਂ 'ਚ ਵੀ Simran ਹੋਵੇਗਾ ਜੋ ਰਸਨਾ ਨਾਲ ਜਪਾਂਗੇ। ਪਰ ਇਹ ਉਹਨਾਂ ਕੱਲਾ ਹਰ ਹਰ ਨਿਤ ਕਰ ਰਸਨਾ ਕਹਿਆ ਕਛੂ ਨ ਜਾਣੀ, ਰਸਨਾ ਨਾਲ ਕਹੀ ਕਿ ਅੰਦਰੋਂ ਧਾਰਨ ਨਾ ਕੀਤਾ ਫੇਰ ਨਹੀਂ ਸਫਲਾ ਹੋਵੇਗਾ।
ਰਹਾਉ
ਸਫਲਾ ਤਾਂ ਹੀ ਹੋਵੇਗਾ ਜੇ ਅੰਦਰ ਅਸਰ ਹੋ ਜਾਏਗਾ। ਜੇ ਕੋਈ ਸਾਹਿਬ Guru_Gobind_Singh ਸਾਹਿਬ ਮਹਾਰਾਜ ਜੀ ਦੇ ਹਜ਼ੂਰ ਸਿੱਖਾਂ ਨੇ ਕਿਹਾ, ਮਹਾਰਾਜ ਜੀ ਸਾਨੂੰ ਆਨੰਦ ਕਿਉਂ ਨਹੀਂ ਆਉਂਦਾ? ਮਹਾਰਾਜ ਕਹਿਣ ਲੱਗੇ, ਭਾਈ ਸੁੱਖਾ ਰਗੜਾ ਕੇ ਕਿਹਾ, ਲਓ ਕੁਰਲੀਆਂ ਕਰਾਓ ਸਿੱਖੋ, ਅੰਦਰ ਨਾ ਲੰਘਣ ਦਿਓ। ਸੁੱਖੇ ਦੀਆਂ ਕੁਰਲੀਆਂ ਕਰਾ ਦਿੱਤੀਆਂ ਤੇ ਮਹਾਰਾਜ ਕਹਿੰਦੇ ਕੋਈ ਤਰਾਰਾ ਆਇਆ, ਅਮਲ ਆਇਆ ਕਿ ਆਇਆ ਨਹੀਂ ਜੀ। ਕਹਿੰਦੇ ਭਾਈ ਕੁਰਲੀਆਂ ਤਾਂ ਅੰਦਰ ਹੀ ਗਈ ਨਹੀਂ ਕੋਈ ਵੀ, ਸਾਰੇ ਅੰਦਰ ਬਾਹਰ ਹੀ ਸਿੱਟੀਆਂ, ਆਨੰਦ ਕੀ ਆਵੇ? ਕਿਉਂ ਸਿੱਖੋ ਧਾਰੇ ਤੋਂ ਬਿਨਾਂ ਆਨੰਦ ਨਹੀਂ ਆ ਸਕਦਾ, ਕੁਰਲੀਆਂ ਹੀ ਕਰੀ ਜਾਣ ਵਾਂਗੂ ਜਿਹੜਾ ਰਸਨਾ ਨਾ ਕਹੂਗਾ ਉਹ ਤਾਂ ਹਰਾ ਨਿਤ ਰਸਨਾ ਕਿਹਾ ਕਿਸ ਨਾ ਜਾਣੀ ਰਹੇਗਾ। ਅਤੇ ਜਿਹੜਾ ਕੋਈ ਧਾਰਨ ਵਾਸਤੇ ਜਿਵੇਂ ਮੂੰਹ ਵਿੱਚ ਬੁਰਕੀ ਪਾਈ ਦੀ ਅੰਦਰ ਚਲੀ ਜਾਂਦੀ, ਆਧਾਰ ਹੋ ਜਾਂਦਾ, ਇਸ ਪ੍ਰਕਾਰ ਵਰਤੇਗਾ ਉਹ ਨਿਹਾਲ ਹੋ ਜਾਏਗਾ।
ਰਹਾਉ
ਠੰਡੇ ਭਾਂਡੇ ਵਿੱਚ ਜਿਸ ਪ੍ਰਕਾਰ ਮਹਾਰਾਜ ਸੱਤਵੇਂ ਪਾਤਸ਼ਾਹ ਦ੍ਰਿਸ਼ਟਾਂਤ ਸੀ, ਘਿਓ ਨਾਲ ਠੰਡਾ ਹੋ ਜਾਂਦਾ ਭਾਂਡਾ, ਐਂ ਜਿਸ ਵਿੱਚ ਬਾਣੀ ਵਸੇਗੀ ਉਹ ਜਮਾਂ ਤੋਂ ਛਡਾਉਣ ਵਾਸਤੇ ਪ੍ਰਕਾਸ਼ ਕਰੇਗੀ ਅੰਤ ਦੇ ਵੇਲੇ।
ਰਹਾਉ ਤਿਨ ਊਪਰ ਜਾਈਐ ਕੁਰਬਾਨ।
ਉਹਨਾਂ ਗੁਰਮੁਖਾਂ ਤੋਂ ਕੁਰਬਾਨ ਬਲਿਹਾਰ ਜਾਈਏ, ਗੁਰੂ ਸਾਹਿਬ ਜੀ ਕਹਿੰਦੇ ਹਨ।
ਨਾਨਕ ਜਿਨ ਜਪਿਆ ਨਿਰਵਾਣ।
ਜਿਨ੍ਹਾਂ ਨੂੰ ਬੰਧਨਾਂ ਤੋਂ ਰਹਿਤ ਪਰਮੇਸ਼ਰ ਨੂੰ, ਬਾਣ ਆਦਤਾਂ ਤੋਂ ਰਹਿਤ, ਕਈਆਂ ਨੂੰ ਡੱਕੇ ਤੋੜਨ ਦੀ ਆਦਤ ਹੁੰਦੀ ਹੈ, ਕਈਆਂ ਨੂੰ ਅੱਖਾਂ ਦੀਆਂ ਪਲਕਾਂ ਹਿਲਾਉਣ ਦੀ ਆਦਤ ਹੁੰਦੀ ਹੈ, ਕਈਆਂ ਨੂੰ ਕੋਈ ਆਦਤ ਹੁੰਦੀ ਹੈ, ਕਿਸੇ ਨੂੰ ਕੋਈ ਆਦਤ ਹੁੰਦੀ ਹੈ। ਸੋ ਜਿਨ੍ਹਾਂ ਨੂੰ ਬਾਣ ਦੁੱਖਾਂ ਤੋਂ ਰਹਿਤ ਪਰਮੇਸ਼ਰ ਨੂੰ, ਬੰਧਨਾਂ ਤੋਂ ਰਹਿਤ ਪਰਮੇਸ਼ਰ ਨੂੰ, ਆਦਤਾਂ ਤੋਂ ਰਹਿਤ ਪਰਮੇਸ਼ਰ ਨੂੰ ਜਪਿਆ, ਉਹਨਾਂ ਤੋਂ ਕੁਰਬਾਨ ਬਲਿਹਾਰ ਜਾਈਏ, ਗੁਰੂ ਸਾਹਿਬ ਜੀ ਕਹਿੰਦੇ ਹਨ।
ਗਉੜੀ ਮਹੱਲਾ ਪੰਜਵਾ। ਤੂੰ ਹੈ ਮਸਲਤ ਤੂੰ ਹੈ ਨਾਲ।
ਹੇ ਪਰਮੇਸ਼ਰ, ਸਾਡੀ ਮਸਲਤ ਸਲਾਹ ਦੇਣ ਵਾਲਾ ਤੂੰ ਹੀ ਹੈ। ਦੋ ਚੌਂ ਆਦਮੀਆਂ ਨਾਲ ਮਿਲ ਕੇ ਅੰਤਰੰਗ ਕਮੇਟੀ ਸਲਾਹ ਕਰਨੀ ਮਸਲਤ ਹੈ, ਸਲਾਹ ਹੈ। ਤੇ ਜਨਰਲ ਇਕੱਤਰਤਾ ਵਿੱਚ ਇਕੱਤਰਤਾ ਕਰਨੀ ਇਹ ਸਾਧ ਸੰਗਤ ਜੀ। ਇਸ ਪ੍ਰਕਾਰ ਤੂੰ ਹੀ ਸਾਡੇ ਨਾਲ ਹੈ ਸੱਚੇ ਪਾਤਸ਼ਾਹ ਲੋਕ ਪਰਲੋਕ ਦੇ ਵਿੱਚ।
ਤੂੰ ਹੈ ਰੱਖ
ਸਲਾਹ ਦੇਣ ਵਾਲਾ ਅੰਦਰ ਚੇਤਨ ਹੈ, ਅੰਦਰੋਂ ਹਾਕ ਵੱਜਦੀ ਹਰ ਇੱਕ ਆਦਮੀ ਦੇ ਅੰਦਰ। ਜਦੋਂ ਕੋਈ ਚੰਗਾ ਕੰਮ ਕਰੇ ਉਦੋਂ ਫੁਰਨਾ ਫੁਰਦਾ ਵੀ ਠੀਕ ਤੂੰ ਚੰਗਾ ਕਰਦਾ, ਜਦੋਂ ਭੈੜਾ ਕਰੇ ਮਨ ਦੇ ਅੰਦਰ ਸਲਾਹ ਮਿਲਦੀ ਕਿ ਤੂੰ ਚੰਗਾ ਕੰਮ ਨਹੀਂ ਕਰਦਾ, ਤੈਨੂੰ ਸ਼ਿਕਸਤ ਪਹੁੰਚੇਗੀ। ਪਰ ਫਿਰ ਵੀ ਬੇਈਮਾਨੀ ਸੁਭਾਅ ਹੋਣੇ ਕਰਕੇ ਉਹਦੀ ਪਰਵਾਹ ਨਹੀਂ ਕਰਦਾ ਆਵਾਜ਼ ਦੀ। ਇਉਂ ਸਲਾਹ ਦੇਣ ਵਾਲਾ ਤੂੰ ਮਹਾਰਾਜ ਸਾਰਿਆਂ ਦੇ ਅੰਦਰ ਹੈ ਤੇ ਤੂੰ ਹੀ ਨਾਲ ਰਹਿਣ ਵਾਲਾ ਹੈ।
ਤੂੰ ਹੈ ਰੱਖ ਸਾਰ ਸਮਾਲ।
ਤੂੰ ਮਹਾਰਾਜ ਸਾਰਿਆਂ ਨੂੰ ਭਲੀ ਪ੍ਰਕਾਰ ਸੰਭਾਲ ਕੇ ਰੱਖਦਾ ਹੈ।
ਐਸਾ ਰਾਮ ਦੀਨ ਦੁਨੀ ਸਹਾਈ।
ਹੇ ਰਾਮ ਪਰਮੇਸ਼ਰ ਹੈ ਜਾਂ ਤੂੰ ਲੋਕ ਪਰਲੋਕ ਚ ਦੀਨ ਪਰਲੋਕ ਵਿੱਚ ਦੁਨੀਆ ਇਸ ਲੋਕ ਚ ਸਹਾਇਤਾ ਕਰਨ ਵਾਲਾ ਹੈ।
ਦਾਸ ਕੀ ਪੈਜ ਰੱਖੈ ਮੇਰੇ ਭਾਈ।
ਇਹ ਮੇਰੇ ਭਰਾਵੋ, ਸੇਵਕਾਂ ਦੀ ਪੈਜ ਉਹ ਰੱਖਦਾ ਹੈ, ਮੇਰੇ ਵਾਹਿਗੁਰੂ ਨੂੰ ਉਹ ਭਾਉਂਦੀ ਹੈ।
ਰਹਾਉ। ਆਗੈ ਆਪ ਇਹੋ ਥਾਨ ਵਸ ਜਾ ਕੈ।
ਇਹ ਜਿਹੜਾ ਸੰਸਾਰ ਰੂਪੀ ਥਾਂ ਹੈ, ਇਹ ਵੀ ਜਿਸ ਵਾਹਿਗੁਰੂ ਨੇ ਆਪਦੇ ਵੱਸ ਰੱਖਿਆ ਹੋਇਆ ਹੈ। ਅੱਗੇ ਪਰਲੋਕ 'ਚ ਵੀ ਆਪ ਹੀ ਹੈ ਉਹ ਪਰਮੇਸ਼ਰ, ਸਾਰਿਆਂ ਦੇ ਨਾਲ ਹਿਸਾਬ ਕਿਤਾਬ ਕਰਨ ਵਾਲਾ, ਬਖਸ਼ਣ ਵਾਲਾ।
ਆਠ ਪਹਿਰ ਮਨ ਹਰ ਕਉ ਜਾਪੈ।
ਉਸ ਅਕਾਲ ਪੁਰਖ ਹਰੀ ਨੂੰ ਜਿਹੜਾ ਲੋਕ ਪਰਲੋਕ 'ਚ ਵਿਆਪਕ ਹੈ, ਅੱਠੇ ਪਹਿਰ ਉਸ ਹਰੀ ਅਕਾਲ ਪੁਰਖ ਨੂੰ ਸਾਹਿਬ ਕਹਿੰਦੇ ਮਨ ਜਪਦਾ ਹੈ।
ਪਤ ਪਰਵਾਨ ਸੱਚ ਨੀਸਾਨ।
ਇਸ ਪ੍ਰਕਾਰ ਇੱਜ਼ਤ ਵੀ ਪ੍ਰਮਾਣ ਨਹੀਂ ਕਹੇ ਇਸ ਲੋਕ 'ਚ, ਕਾਮ ਕ੍ਰੋਧ ਦੀ ਇੱਜ਼ਤ ਨਹੀਂ ਖਰਾਬ ਕਰਦੇ। ਤੇ ਉਹ ਅੱਗੇ
ਸੱਚ ਨੀਸਾਨ।
ਸੱਚਾ ਉਹਨਾਂ ਦੇ ਪਾਸ ਨਾਮ ਦਾ ਨਿਸ਼ਾਨ ਟੋਂਬੂ ਹੈ, ਪਰਵਾਨਾ ਹੈ ਪਰਲੋਕ ਵਿੱਚ ਰੱਖਿਆ ਕਰਨ ਵਾਸਤੇ।
ਜਾ ਕਉ ਆਪ ਕਰਹਿ ਫੁਰਮਾਨ।
ਜਿਹਨੂੰ ਗੁਰੂ ਸਾਹਿਬ ਆਪ ਆਗਿਆ ਕਰਦੇ ਗੁਰਾਂ ਦੁਆਰਾ, ਉਹਨਾਂ ਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ। ਇਸ ਲੋਕ 'ਚ ਵੀ ਵਕਾਰ ਨਹੀਂ ਪਤ,
ਸੱਚ ਨੀਸਾਨ।
ਉਹਨਾਂ ਦੀ ਇਸ ਲੋਕ 'ਚ ਵੀ ਪਤ ਹੈ, ਵਕਾਰ ਉਹਨੂੰ ਬੇਪਤ ਨਹੀਂ ਕਰਦੇ। ਅਤੇ ਸੱਚਾ ਨਿਸ਼ਾਨ ਟੋਂਬੂ ਉਹਨਾਂ ਦੇ ਪਾਸ ਪਰਲੋਕ ਵਾਸਤੇ ਨਾਮ ਦਾ, ਨਾਮ ਦੀ ਨਿਸ਼ਾਨੀ ਜਿਵੇਂ ਬਿੱਲੇ ਹੁੰਦੇ ਹੈ ਸੂਰਮਿਆਂ ਦੇ, ਕਰਨਲ ਜਨਰਲ ਦੇ, ਇਉਂ ਨਾਮ ਦਾ ਉਹਨਾਂ ਦੇ ਨਿਸ਼ਾਨ ਲੱਖ ਅਰਥ ਵਿੱਚ ਜਿਹੜੇ ਚਿੱਦਾ ਬਿਰਤੀ ਟਿਕੀ ਹੋਈ ਹੈ ਨਿਸ਼ਾਨ ਹੈ। ਕਹੋ ਕਬੀਰ ਜੀ ਕਿਰਪਾ ਧਾਰੇ ਦੇ ਸੱਚਾ ਨਿਸ਼ਾਨਾ।
ਜਾ ਕਉ ਜਾ ਕਉ ਆਪ ਕਰਹਿ ਫੁਰਮਾਨ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਆਪ ਗੁਰੂ ਸਰੂਪ ਹੋ ਕੇ ਫਰਮਾਨ ਆਗਿਆ ਕਰਦਾ, ਉਹ ਪ੍ਰੇਮੀ ਮੰਨਦੇ ਹਨ।
ਆਪੇ ਦਾਤਾ ਆਪ ਪ੍ਰਤਪਾਲ।
ਆਪ ਹੀ ਸਤਿਗੁਰੂ ਹੋ ਕੇ ਨਾਮ ਦਾ ਦਾਤਾ ਹੈ, ਆਪ ਹੀ ਈਸ਼ਵਰ ਹੋ ਕੇ ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਨ ਵਾਲਾ ਹੈ।
ਨਿਤ ਨਿਤ ਨਾਨਕ ਰਾਮ ਨਾਮ ਸਮਾਲ।
ਸਤਿਗੁਰੂ ਸਾਹਿਬ ਜੀ ਕਹਿੰਦੇ ਨਿਤਾ ਪ੍ਰਤੀ ਹੇ ਭਾਈ, ਉਸ ਰਾਮ ਦੇ ਨਾਮ ਨੂੰ ਸੰਭਾਲਣਾ ਕਰੋ ਜੋ ਨਿਤ ਰੂਪ ਰਹਿਣ ਵਾਲਾ ਹੈ।
ਗਉੜੀ ਮਹੱਲਾ ਪੰਜਵਾ। ਸਤਿਗੁਰ ਪੂਰਾ ਭਇਆ ਕਿਰਪਾਲ।
ਜਿਨ੍ਹਾਂ ਦੇ ਉੱਤੇ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾਲੂ ਹੋਏ ਹਨ,
ਹਿਰਦੈ ਵਸਿਆ ਸਦਾ ਗੋਪਾਲ।
ਉਹਦੇ ਹਿਰਦੇ ਵਿੱਚ ਸਦਾ ਵਾਸਤੇ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਵਸ ਗਿਆ ਹੈ।
ਰਾਮ ਰਵਤ ਸਦ ਹੀ ਸੁਖ ਪਾਇਆ।
ਉਹਨਾਂ ਨੂੰ ਰਾਮ ਪਰਮੇਸ਼ਰ ਨੂੰ ਰੱਬ ਤੋਂ ਉਚਾਰਦਿਆਂ ਹੋਇਆਂ ਨੇ ਸਦਾ ਸੁਖ ਪਾਉਣਾ ਕੀਤਾ, ਜੋ ਕਦੇ ਸੁਖ ਨਾਸ ਨਾ ਹੋਵੇ, ਐਸਾ ਆਤਮ ਸੁਖ ਉਹਨਾਂ ਨੂੰ ਪਾਉਣਾ ਕੀਤਾ ਹੈ।
ਮਾਇਆ ਕਰੀ ਪੂਰਨ ਹਰ ਰਾਇਆ।
ਉਹ ਸਾਰਿਆਂ ਥਾਂ ਜੋ ਪੂਰਨ ਹਰੀ ਰਾਜਾ, ਉਸ ਪਰਮੇਸ਼ਰ ਨੂੰ ਤੇ ਕਿਰਪਾ ਦ੍ਰਿਸ਼ਟੀ ਕਰ ਦਿੱਤੀ ਹੈ।
ਰਹਾਉ। ਕਹੋ ਨਾਨਕ ਜਾ ਕੇ ਪੂਰੇ ਭਾਗ।
ਸਤਿਗੁਰੂ ਨਾਨਕ ਦੇਵ ਸਾਹਿਬ ਜੀ ਫਰਮਾਉਂਦੇ ਹਨ, ਜਿਨ੍ਹਾਂ ਦੇ ਭਾਈ ਪੂਰਨ ਭਾਗ ਨਿਸ਼ਕਾਮ ਕਰਮ ਹਨ,
ਹਰ ਹਰ ਨਾਮ ਆਸਰ ਸੁਹਾਗ।
ਉਹਨਾਂ ਨੂੰ ਹਰ ਹਰ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਇਸ ਤੋਂ ਸੁਹਾਗ ਆਨੰਦ ਪ੍ਰਾਪਤ ਹੋਇਆ, ਜੋ ਕਦੇ ਆਨੰਦ ਨਾਸ ਨਾ ਹੋਵੇ, ਐਸਾ ਉਹਨਾਂ ਨੂੰ ਸੁਹਾਗ ਪ੍ਰਾਪਤ ਹੋਇਆ ਹੈ।